ਪਰ ਇਹ ਜਿੱਦਣ ਲੜਾਈ ਲੱਗੀ ਜਾਂ ਜਿਨ੍ਹਾਂ ਪੁਰਾਣਿਆਂ ਬਜ਼ੁਰਗਾਂ ਨੇ ਵੇਖੀ ਉਹਨਾਂ ਨੂੰ ਪਤਾ ਹੈ, ਇਹ ਸਾਡਾ ਤੇ ਉਹਨਾਂ ਦਾ ਬੜਾ ਜ਼ਿਆਦਾ ਨੁਕਸਾਨ ਹੈ। ਕਿ ਇਹ ਜਿਹੜਾ ਮਾਹੌਲ ਹੈ ਇਹਨੂੰ ਸ਼ਾਂਤ ਰੱਖੋ, ਕਿਉਂਕਿ ਲੜਾਈ ਦੇ ਵਿੱਚ ਹਰ ਇੱਕ ਦਾ ਨੁਕਸਾਨ ਹੈ, ਸਭ ਤੋਂ ਜ਼ਿਆਦਾ ਬਾਰਡਰ ਏਰੀਏ ਦਾ ਨੁਕਸਾਨ ਹੈ। ਇਹ ਚੀਜ਼ਾਂ ਦਾ ਸਭ ਤੋਂ ਜ਼ਿਆਦਾ ਪਿੰਡ ਦੇ ਵਿੱਚ ਇਹ ਚੀਜ਼ਾਂ ਦਾ ਨੁਕਸਾਨ ਹੈ। ਮਾਲ ਡੰਗਰ ਹੋ ਗਿਆ, ਘਰ ਦਾ ਸਮਾਨ ਹੋ ਗਿਆ, ਇਹ ਆਪਾਂ ਕਿੱਥੇ ਲੈ ਕੇ ਜਾਵਾਂਗੇ? ਆਪਣੇ ਦੋ ਕੱਪੜੇ ਪਾ ਕੇ ਤੇ ਆਪਾਂ ਚੱਲ ਜਾਂਗੇ, ਪਰ ਜਿਹੜਾ ਸਾਡਾ ਸਮਾਨ ਹੈ, ਲੋਕਾਂ ਨੇ ਮਿਹਨਤਾਂ ਕਰਕੇ ਆਪਣੇ ਘਰ ਬਣਾਏ ਨੇ, ਇੰਨਾ ਘਰ ਦੇ ਵਿੱਚ ਸਮਾਨ ਹੈ, ਜ਼ਮੀਨ ਜਾਇਦਾਦ ਛੱਡ ਕੇ ਕਿੱਥੇ ਜਾਣਗੇ?
ਇਸ ਵੇਲੇ ਮ- ਮੌਜੂਦ ਹਾਂ ਤਰਨਤਾਰਨ ਦੇ ਸਰਹੱਦੀ ਲਾ ਪਿੰਡ ਪਿੰਡਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਮੇਰੇ ਸਾ- ਸਾਹਮਣੇ ਅ- ਅਸੀਂ ਇੱਕ ਸਰਹੱਦੀ ਪਿੰਡ ਦੇ ਵਿੱਚ ਖਲੋਤੇ ਹਾਂ। ਸਾਹਮਣੇ ਜਿਹੜੀਆਂ ਕ- ਕੰਡਿਆਲੀ ਤਾਰ, ਉਸ ਪਾਸੇ ਜਿਹੜਾ ਦਾ ਇੱਕ ਪਿੰਡ ਭੰਡਾਣਾ ਪਿੰਡ ਦੱਸਿਆ ਜਾਂਦਾ ਹੈ। ਮੇਰੇ ਨਾਲ ਪਿੰਡ ਦੇ ਲੋਕ ਵੀ ਮੌਜੂਦ ਨੇ। ਬਿਲਕੁਲ ਬਾਬਾਂ ਦੇ ਵੀ ਆਪਣੇ ਪਿੰਡ ਦੇ, ਅਹ, ਨਾਲ ਗੱਲ ਕਰ- ਕੀ ਮਾਹੌਲ ਹੈ ਤੇ ਕ- ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵੀਰ ਜੀ ਅੰਗਰੇਜ਼ ਸਿੰਘ ਹੈ। ਤੇ
ਬਾਬਾ ਜੀ, ਕੀ ਮਾਹੌਲ ਹੈ ਰਾਤ ਦੀ ਘਟਨਾ ਤੋਂ ਬਾਅਦ?
ਸਾਡੇ ਮਾਹੌਲ ਤਾਂ ਬਿਲਕੁਲ ਵਧੀਆ ਵੀਰ ਜੀ, ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਇਹੋ ਜਿਹੀ ਹਲਚਲ ਨਾ ਤੇ ਉਹਨਾਂ ਵੱਲੋਂ ਹੋਈ ਆ ਤੇ ਨਾ ਆਪਣੇ ਵੱਲੋਂ, ਇੱਦਾਂ ਦੀ ਕੋਈ ਵੀ ਸਾਡੇ ਪਿੰਡ ਦੇ ਵਿੱਚ ਗੱਲ ਨਹੀਂ, ਬਿਲਕੁਲ ਸ਼ਾਂਤ ਮਾਹੌਲ ਹੈ। ਬਾਕੀ ਜਿਹੜੀਆਂ ਅਫਵਾਹਾਂ ਉਡਾਉਂਦੇ ਨੇ ਇਹ ਬਹੁਤ ਗਲਤ ਚੀਜ਼ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਡਰ ਪਾਉਣਾ, ਕਿਉਂਕਿ ਜਿਹੜਾ ਲੜਾਈ ਦਾ ਨਾਮ ਲੜਾਈ ਆਪਾਂ ਕਹਿ ਦਿੰਦੇ ਹਾਂ, ਪਰ ਇਹ ਜਿੱਦਣ ਲੜਾਈ ਲੱਗੀ ਜਾਂ ਜਿਨ੍ਹਾਂ ਪੁਰਾਣਿਆਂ ਬਜ਼ੁਰਗਾਂ ਨੇ ਵੇਖੀ ਉਹਨਾਂ ਨੂੰ ਪਤਾ ਹੈ, ਇਹ ਸਾਡਾ ਤੇ ਉਹਨਾਂ ਦਾ ਬੜਾ ਜ਼ਿਆਦਾ ਨੁਕਸਾਨ ਹੈ। ਇਸ ਕਰਕੇ ਅਸੀਂ ਤਾਂ ਇਹ ਚੀਜ਼ ਚਾਹੁੰਦੇ ਹਾਂ ਕਿ ਲੜਾਈ ਬਿਲਕੁਲ ਨਾ ਲੱਗੇ, ਭਾਵੇਂ ਉਹਨਾਂ ਦਾ ਦੇਸ਼ ਭਾਵੇਂ ਆਪਣਾ ਵਾ, ਨੁਕਸਾਨ ਦੋਵਾਂ ਦਾ ਹੀ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਮਾਹੌਲ ਹੈ ਇਹਨੂੰ ਸ਼ਾਂਤ ਰੱਖੋ, ਕਿਉਂਕਿ ਲੜਾਈ ਦੇ ਵਿੱਚ ਹਰ ਇੱਕ ਦਾ ਨੁਕਸਾਨ ਹੈ, ਸਭ ਤੋਂ ਜ਼ਿਆਦਾ ਬਾਰਡਰ ਏਰੀਏ ਦਾ ਨੁਕਸਾਨ ਹੈ। ਜੇ ਮੰਨ ਲਓ ਇੱਕ ਟਾਈਮ ਤੇ ਪਿੰਡ ਖਾਲੀ ਕਰਦੇ ਵੀ ਹੈ ਨਾ, ਤੇ ਸਾਰੇ ਆਪਣਾ ਵੇਖੋ ਸਮਾਨ ਘਰਾਂ ਦੇ ਵਿੱਚ ਕਿੰਨਾ ਕਿੰਨਾ ਵਾ, ਲੋਕਾਂ ਦੇ ਡੰਗਰ ਕਿੱਥੇ ਲੈ ਕੇ ਜਾਣਗੇ ਲੋਕ? ਇਹ ਚੀਜ਼ਾਂ ਦਾ ਸਭ ਤੋਂ ਜ਼ਿਆਦਾ ਪਿੰਡ ਦੇ ਵਿੱਚ ਇਹ ਚੀਜ਼ਾਂ ਦਾ ਨੁਕਸਾਨ ਹੈ। ਮਾਲ ਡੰਗਰ ਹੋ ਗਿਆ, ਘਰ ਦਾ ਸਮਾਨ ਹੋ ਗਿਆ, ਇਹ ਆਪਾਂ ਕਿੱਥੇ ਲੈ ਕੇ ਜਾਵਾਂਗੇ? ਆਪਣੇ ਦੋ ਕੱਪੜੇ ਪਾ ਕੇ ਤੇ ਆਪਾਂ ਚੱਲ ਜਾਂਗੇ, ਪਰ ਜਿਹੜਾ ਸਾਡਾ ਸਮਾਨ ਹੈ, ਲੋਕਾਂ ਨੇ ਮਿਹਨਤਾਂ ਕਰਕੇ ਆਪਣੇ ਘਰ ਬਣਾਏ ਨੇ, ਇੰਨਾ ਘਰ ਦੇ ਵਿੱਚ ਸਮਾਨ ਹੈ, ਜ਼ਮੀਨ ਜਾਇਦਾਦ ਛੱਡ ਕੇ ਕਿੱਥੇ ਜਾਣਗੇ? ਇਸ ਕਰਕੇ ਸਾਡੀ ਇਹ ਅਪੀਲ ਹੈ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਲੜਾਈ ਦਾ ਮਾਹੌਲ ਬਣਾਉਣ ਦੇ ਇਹਨੂੰ ਬਿਲਕੁਲ ਖਤਮ ਕੀਤਾ ਜਾਵੇ।
ਠੀਕ ਹੈ। ਮੇਰੇ ਨਾਲ ਬਾਬਾ ਜੀ ਵੀ ਮੌਜੂਦ ਨੇ, ਗੁਰਦੁਆਰਾ ਸਾਹਿਬ ਦੇ ਇੱਕ ਬਾਬਾ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕੀ ਮਾਹੌਲ ਹੈਗਾ ਜੀ?
ਮਾਹੌਲ ਹੁਣ ਤੱਕ ਤਾਂ ਬਹੁਤ ਸ਼ਾਂਤੀ ਦਾ ਮਾਹੌਲ ਆ ਤੇ ਗਾਂਹ ਵੀ ਅਸੀਂ ਕਹਿੰਦੇ ਆ ਕਿ ਅਰਦਾਸ ਗੁਰੂ ਸਾਹਿਬ ਅੱਗੇ ਕਿ ਮਾਹੌਲ ਸ਼ਾਂਤੀ ਦਾ ਬਣਿਆ ਰਵੇ। ਗੱਲ ਇਸ ਤਰ੍ਹਾਂ ਕਿ ਜੇ ਮਤਲਬ ਕਿ ਸਾਡੇ ਪਿੰਡ ਦੇ ਲੋਕ ਆਪਣਾ ਘਰ ਛੱਡ ਕੇ ਜਾਂਦੇ ਆ, ਸਮਾਨ ਛੱਡ ਕੇ ਜਾਂਦੇ ਆ, ਕਿ ਸਮਝੋ ਕਿ ਸਾਡੇ ਭਾਅ ਦੀ ਲੜਾਈ ਲੱਗ ਗਈ ਆ, ਕਿਉਂਕਿ ਮਗਰੋਂ ਕਿਸੇ ਨੇ ਚੋਰ ਚੱਕਿਆਂ ਨੇ ਘਰ ਦੇ ਵਿੱਚ ਕੋਈ ਵੀ ਸਮਾਨ ਨਹੀਂ ਰਹਿਣ ਦੇਣਾ, ਸਾਰਿਆਂ ਨੇ ਸਮਾਨ ਲੈ ਜਾਣਾ ਵਾ। ਜੇ ਮੰਨ ਲਓ ਕਿਸੇ ਰਿਸ਼ਤੇਦਾਰ ਦੇ ਸਮਾਨ ਹੀ ਲੈ ਜਾਂਦੇ ਆ ਤੇ ਅੱਧਾ ਸਮਾਨ ਉੱਥੇ ਰਹਿ ਜਾਣਾ, ਅੱਧੀ ਟੁੱਟ ਭੱਟ ਹੋ ਜਾਣੀ ਆ। ਤੇ ਰਸਤੇ ਵਿੱਚ ਪਿਛਲੀ ਵਾਰ ਜਦੋਂ ਰੌਲਾ ਪਿਆ ਸੀ ਤੇ ਰਸਤੇ ਵਿੱਚ ਬਹੁਤ ਸਾਰੇ ਲੋਕ ਜ਼ਖਮੀ ਹੋਏ ਸੀ, ਸੱਟ ਪੇਟ ਵੀ ਲੱਗੀ ਸੀ, ਆਪਣੇ ਸਾਧਨਾਂ ਦੇ ਨਾਲ ਹੀ ਲੋਕ ਜ਼ਖਮੀ ਹੋਏ ਸੀ ਡਿੱਗ ਕੇ। ਇਸ ਕਰਕੇ ਬੇਨਤੀ ਆ ਗੁਰੂ ਮਹਾਰਾਜ ਅੱਗੇ ਕਿ ਜੋ ਸ਼ਾਂਤੀ ਦਾ ਮਾਹੌਲ ਬਣਿਆ ਰਵੇ ਤੇ ਬੜੇ ਵਧੀਆ ਤਰੀਕੇ ਨਾਲ ਲੋਕ ਆਪਣੇ ਪਿੰਡਾਂ ਦੇ ਵਿੱਚ ਰਹਿਣ, ਥਾਂ ਥਾਈਂ ਬੈਠੇ ਰਹਿਣ ਤੇ ਚੜ੍ਹਦੀ ਕਲਾ ਵਿੱਚ ਲੋਕ ਰਹਿਣ।
ਮੇਰੇ ਨਾਲ ਭੈਣ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ। ਭੈਣ ਜੀ, ਤੁਸੀਂ ਬਿਲਕੁਲ ਬਾਰਡਰ ਦੇ ਨਾਲ ਰਹਿੰਦੇ ਹੋ, ਤੁਹਾਡਾ ਘਰ ਵੀ ਬਿਲਕੁਲ ਬਾਰਡਰ ਦੇ ਨਾਲ, ਤਾਰਾਂ ਨਾਲ ਹੈ।
ਹਾਂਜੀ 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 ਜੀ, ਬਹੁਤ ਸ਼ਾਂਤ ਹੈ ਮਾਹੌਲ, ਕੋਈ ਇਹੋ ਜਿਹੀ ਖਤਰੇ ਵਾਲੀ ਗੱਲ ਨਹੀਂ ਆ।
ਕੀ ਇੱਕ ਮਾਹੌਲ ਹੈਗਾ ਇੱਥੇ?
ਅਫਵਾਹਾਂ ਲੋਕਾਂ ਨੇ ਜ਼ਿਆਦੀਆਂ ਫੈਲਾਈਆਂ ਵਾ। ਵੇਖੋ ਹੁਣ ਕਿੱਡਾ ਸ਼ਾਂਤੀ ਆ ਹੈ ਸਾਰੇ ਚਾਰ ਚਫੇਰੇ। ਹੁਣ ਜਿੱਦਾਂ ਆਪਣਾ ਪਾਕਿਸਤਾਨ ਹੈ, ਇੱਥੋਂ ਵੀ ਸ਼ਾਮਾਂ ਨੂੰ ਆਵਾਜ਼ਾਂ ਆਉਂਦੀਆਂ ਵਾ, ਸਬਜ਼ੀ ਦੀ ਆਵਾਜ਼ ਆ ਗਈ, ਆਪਣੇ ਆ ਮਸਜਿਦ 'ਚ ਪੜ੍ਹਦੇ ਨਮਾਜ਼, ਉਹ ਵੀ ਆਵਾਜ਼ ਆਉਂਦੀ।
ਜਦੋਂ ਨਮਾਜ਼ ਪੜ੍ਹਦੇ ਨੇ ਉਦੋਂ ਵੀ ਆਵਾਜ਼ ਬੜੀ ਕਲੀਅਰ ਆਉਂਦੀ ਆ।
ਅਫਵਾਹ ਵਿੱਚ ਤੇ ਇਹ ਵੀ ਕਿਹਾ ਕਿਹਾ ਗਿਆ ਵੀ ਅਹ ਜਹਾਜ਼ ਜਹਾਜ਼ ਸੁੱਟਤੇ ਆ, ਬੰਬ ਸੁੱਟਤੇ ਆ। ਕੱਲ ਮੇਰੀ ਬੇਟੀ ਆਈ ਆ ਤੇ ਉਹਦੀ ਨਾਲ ਕਲਾਸਮੇਟ ਕਹਿਣ ਡਈ ਵੀ ਤੁਹਾਡੇ ਪਿੰਡ ਨੌਸ਼ਹਿਰੇ ਢਾਲੇ 'ਚ ਬੰਬ ਸੁੱਟਿਆ ਗਿਆ। ਦੱਸੋ ਕਿਹੜਾ ਬੰਬ ਸੁੱਟਿਆ ਗਿਆ? ਇੱਥੇ ਤਾਂ ਸਭ ਵਧੀਆ ਵਾ, ਹੈ ਸਭ ਸ਼ਾਂਤੀ ਆ।
ਬਿਲਕੁਲ ਸ਼ਾਂਤੀ ਹੈ।
ਬਾਈ ਦੇ ਵੇ ਲੜਾਈ ਲੱਗਦੀ ਵੀ ਆ, ਪਰ ਆਪਾਂ ਤਾਂ ਨਹੀਂ ਤੇ ਇੱਥੋਂ ਕਦਮ ਪੁੱਟਣਾ, ਇੱਥੇ ਜੀਣਾ ਤੇ ਇੱਥੇ ਮਰਨਾ।
ਠੀਕ ਹੈ, ਮੇਰੇ ਨਾਲ ਹੋਰ ਭੈਣ ਜੀ ਮੌਜੂਦ ਨੇ। ਭੈਣ ਜੀ, ਤੁਸੀਂ ਪਹਿਲਾਂ ਵੀ ਕੋਈ ਜੰਗ ਦੇਖੀ ਹੋਏਗੀ, ਕੀ ਮਾਹੌਲ ਹੈ ਹੁਣ?
ਇਸ ਤਰ੍ਹਾਂ ਹੀ ਆ ਵੀਰ ਜੀ, ਥੋੜ੍ਹਾ ਬਹੁਤਾ ਹੀ ਵੀ ਜਦੋਂ ਪਿੱਛੇ ਲੱਗਦੀਆਂ ਸੀ ਵੀ ਬੋਲਦੇ ਸੀ ਵੀ ਪਿੱਛੇ ਹਟ ਜਾਓ, ਸਮਾਨ ਕੱਢ ਲਓ। ਕੱਢਿਆ ਸੀ ਸਮਾਨ, ਡੰਗਰ ਵੱਛਾ ਵੀ ਖੜਿਆ ਸੀ ਸਾਰਾ, ਕੋਈ ਵੀ ਅੱਧ ਰਹਿ ਗਿਆ, ਅੱਧ ਪੱਲੇ ਪੈ ਗਿਆ। ਤੇ ਕੋਈ ਗੱਲ ਨਹੀਂ, ਸਾਨੂੰ ਕੋਈ ਇਹੋ ਜਿਹੀ ਦਿੱਕਤ ਨਹੀਂ ਗੀ ਆਉਣ ਡਈ। ਅਸੀਂ ਜਿਸ ਤਰ੍ਹਾਂ ਦਾ ਵੀ ਮਾਹੌਲ ਹੈਗਾ, ਅਸੀਂ ਆਪਣੇ ਪਿੰਡ ਦੇ ਵਿੱਚ ਹੀ ਰਹਿਣਾ ਵਾ।
ਜ਼ਮੀਨ ਤਾਰਾਂ ਤੋਂ ਪਰੇ ਹੀ ਆ ਸਾਡੀ।
ਪਿੰਡ ਦੇ ਵਿੱਚ ਹੀ ਜੋ ਹੋਊਗਾ, ਸਾਨੂੰ ਚੰਗਾ ਹੋ ਜੇ ਮਾੜਾ ਹੋ ਜੇ, ਅਸੀਂ ਪਿੰਡ ਦੇ ਨਾਲ ਆ ਬਸ।
ਮੇਰੇ ਨਾਲ ਹੋਰ ਵੀਰ ਵੀ ਮੌਜੂਦ ਹੈ। ਹਾਂਜੀ ਭਾਜੀ, ਕੀ ਮਾਹੌਲ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਵੀਰ ਜੀ, ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਨਾਲੋਂ, ਅਸੀਂ ਬਾਰਡਰ ਏਰੀਆ ਤੇ ਰਹਿ ਰਹੇ ਹਾਂ, ਸਾਡੇ ਨਾਲੋਂ ਸ਼ਹਿਰਾਂ ਵਾਲੇ ਜਿਹੜੇ ਹੈਗੇ ਆ ਉਹ ਜ਼ਿਆਦਾ ਡਰੇ ਪਏ ਨੇ। ਸਵੇਰੇ ਹੀ ਸਾਨੂੰ ਮੋਹਾਲੀ ਸ਼ਹਿਰ ਤੋਂ ਮੇਰੇ ਦੀਦੀ ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਅਸੀਂ ਇੱਥੇ ਬਹੁਤ ਜ਼ਿਆਦਾ ਡਰੇ ਪਏ ਹਾਂ, ਸਾਨੂੰ ਇਹੀ ਹੈ ਕਿ ਅਸੀਂ ਆਪਣਾ ਰਾਸ਼ਨ ਇਕੱਠਾ ਕਰ ਲਈਏ, ਖਾਣ ਪੀਣ ਨੂੰ ਕੁਝ ਇਕੱਠਾ ਕਰ ਲਈਏ, ਅਫਵਾਹਾਂ ਸੁਣ ਸੁਣ ਕੇ। ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਇਦਾਂ ਦਾ ਕੋਈ ਮਾਹੌਲ ਨਹੀਂ ਹੈਗਾ, ਤੁਸੀਂ ਜਿੱਥੇ ਵੀ ਹੈਗੇ ਆਪਣਾ ਖੁਸ਼ ਰਹੋ, ਇਦਾਂ ਦਾ ਕੋਈ ਲੜਾਈ ਦਾ ਕੋਈ ਮਾਹੌਲ ਨਹੀਂ ਹੈਗਾ। ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਅਫਵਾਹਾਂ ਤੇ ਨਾ ਚੱਲਿਓ ਤੇ ਕੋਈ ਲੜਾਈ ਦਾ ਇਸ ਤਰ੍ਹਾਂ ਦਾ ਮਾਹੌਲ ਤੇ ਨਹੀਂ ਹੈਗਾ। ਤੇ ਮਹਾਰਾਜ ਕਿਰਪਾ ਕਰੇ, ਗੁਰੂ ਸਾਹਿਬ ਕਿਰਪਾ ਕਰਨ, ਲੜਾਈ ਦਾ ਮਾਹੌਲ ਨਾ ਹੀ ਬਣੇ। ਉਹ ਵੀ ਆਪਣੇ ਭਾਈ ਨੇ ਤੇ ਅਸੀਂ ਉਹਨਾਂ ਦੇ ਭਾਈ ਹਾਂ, ਤੇ ਆਪਾਂ ਇਹੋ ਜਿਹਾ ਮਾਹੌਲ ਨਾ ਹੀ ਬਣਾਈਏ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ।
ਇਹ ਸਨ ਮੇਰੇ ਨਾਲ ਸਰਹੱਦੀ ਪਿੰਡਾਂ ਦੇ ਲੋਕ। ਉਹਨਾਂ ਦਾ ਕਹਿਣਾ ਹੈ ਕਿ ਉਹ ਸ਼ਾਂਤੀ ਚਾਹੁੰਦੇ ਨੇ, ਉਹ ਜੰਗ ਨਹੀਂ ਚਾਹੁੰਦੇ। ਉਹਨਾਂ ਦਾ ਕਹਿਣਾ ਹੈ ਕਿ ਅਗਰ ਜੇ ਜੰਗ ਲੱਗਦੀ ਲੱਗਦੀ ਵੀ ਆ ਤਾਂ ਉਹ ਆਪਣਾ ਪਿੰਡ ਕਿਸੇ ਵੀ ਕੀਮਤ ਤੇ ਛੱਡ ਕੇ ਨਹੀਂ ਜਾਣਗੇ। ਫਿਲਹਾਲ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਫਵਾਹਾਂ ਨਾ ਫੈਲਾਈਆਂ ਜਾਣ, ਝੂਠੀਆਂ ਅਫਵਾਹਾਂ ਕਾਰਨ ਜੇ ਲੋਕਾਂ ਦਾ ਮਨੋਬਲ ਡੋ- ਡੋਲਦਾ ਹੈ। Pawan Sharma, P T C news, Tarn Taran.